ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਔਂਤ ਪੀਰਾਂ ਦਾ ਰਾਹ ਕਿਉਂ ਰੋਕ ਲੈਂਦੇ ਆ, ਔਂਤ ਕਿਹਨਾਂ ਨੂੰ ਕਿਹਾ ਜਾਂਦਾ ਹੈ ਤੇ ਔਂਤ ਲਈ ਕੀ ਕਰਨਾ ਚਾਹੀਦਾ ਹੈ। ਸੋ ਔਂਤ ਹੀ ਇੱਕ ਇਹੋ ਜਿਹੇ ਆ ਕਿ ਜਿਹੜੇ ਪੀਰਾਂ ਦੇ ਮੂਹਰੇ ਅੜ ਜਾਂਦੇ ਆ ਤੇ ਪੀਰਾਂ ਦੀ ਸੇਵਾ ਰੋਕ ਦਿੰਦੇ ਹੈ। ਸੋ ਸੇਵਾ ਤਾਂ ਇਨਸਾਨ ਬਹੁਤ ਕਰਦਾ ਹੈ, ਸੱਚੀ ਨੀਅਤ ਦੇ ਨਾਲ ਕਰਦਾ ਹੈ, ਪਰ ਕਿਤੇ ਨਾ ਕਿਤੇ ਜਦੋਂ ਸੇਵਾ ਕਬੂਲ ਨਹੀਂ ਹੁੰਦੀ, ਅਰਦਾਸ ਬੇਨਤੀ ਕਬੂਲ ਨਹੀਂ ਹੁੰਦੀ, ਕੋਈ ਕੰਮ ਨਹੀਂ ਬਣਦਾ, ਉਲਟਾ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਆ ਤੇ ਔਂਤ ਦੀ ਇੱਕ ਨਿਸ਼ਾਨੀ ਹੁੰਦੀ ਹੈ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ ਕਿ ਇਹਨਾਂ ਦਾ ਕੀ ਮਤਲਬ ਹੈ ਤੇ ਕੀ ਕਰਨਾ ਚਾਹੀਦਾ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਸੋ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਗੱਲ ਸਮਝ ਵਿੱਚ ਆਉਂਦੀ ਹੈ। ਸੋ ਬਹੁਤ ਹੀ ਜ਼ਿਆਦਾ ਲੋਕ ਪਰੇਸ਼ਾਨ ਹੋ ਜਾਂਦੇ ਆ ਕਿ ਸਾਡੀ ਪਰਮਾਤਮਾ ਸੁਣਦਾ ਨਹੀਂ, ਅਸੀਂ ਕਰਦੇ ਬਹੁਤ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇੱਥੇ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜਾਣ ਪਹਿਚਾਣ ਕਰਨੀ ਚਾਹੀਦੀ ਕਿ ਸਾਡੇ ਘਰ ਵਿੱਚ ਕੀ ਕੀ ਪਹਿਲਾਂ ਤੋਂ ਲੈ ਕੇ ਹੁਣ ਤੱਕ ਹੋਇਆ ਹੈ ਤੇ ਗੱਲ ਸਾਰੀ ਫਿਰ ਸਮਝ ਵਿੱਚ ਆਉਂਦੀ ਹੈ। ਸੋ ਉਸ ਹਿਸਾਬ ਨਾਲ ਫਿਰ ਚੱਲਣਾ ਪੈਂਦਾ ਹੈ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਕਿਸੇ ਦਾ ਕੀਤਾ ਕਰਾਇਆ ਹੋਵੇ ਤਾਂ ਫਿਰ ਕੀ ਕਰਨਾ ਚਾਹੀਦਾ ਹੈ, ਬਿਮਾਰੀਆਂ ਨੇ ਵੀ ਘੇਰਾ ਪਾਇਆ ਹੋਇਆ। ਸੋ ਦੇਖੋ, ਜਦੋਂ ਵੀ ਕੋਈ ਜੇਕਰ ਇੱਦਾਂ ਦੀ ਸ਼ਰਾਰਤ ਕਰਦਾ ਹੈ ਤੇ ਸਭ ਨੂੰ ਜ਼ਰੂਰੀ ਹੈ ਕਿ ਤੁਹਾਡੇ ਮਨ ਦਾ ਟਿਕਣਾ। ਜੇਕਰ ਤੁਹਾਡਾ ਵਿਸ਼ਵਾਸ ਤੁਹਾਡੇ ਮੁਰਸ਼ਿਦ ਤੇ ਪੱਕਾ ਹੈ ਤਾਂ ਫਿਰ ਕੋਈ ਵੀ ਲੱਖ ਜ਼ੋਰ ਲਾ ਲਵੇ ਪਰ ਕੁਝ ਵਿਗਾੜ ਨਹੀਂ ਸਕਦਾ, ਕਿਉਂਕਿ ਜਦੋਂ ਸਾਡਾ ਵਿਸ਼ਵਾਸ ਪੱਕਾ ਹੋ ਜਾਂਦਾ ਕਿ ਸਾਡਾ ਮਾਲਕ ਸਾਡੇ ਤੇ ਕੋਈ ਦੁੱਖ ਆਉਣ ਨਹੀਂ ਦੇਗਾ, ਕਿਉਂਕਿ ਉਹਦੀ ਕਿਰਪਾ ਹੈ ਸਾਡੇ ਤੇ, ਸੇਵਾ ਕਰਦੇ ਹਾਂ, ਜੇ ਸੇਵਾ ਕਰਦੇ ਹਾਂ ਤਾਂ ਸੇਵਾ ਦਾ ਮੁੱਲ ਵੀ ਚੁਕਾਉਂਦਾ ਹੈ। ਸੋ ਗੱਲ ਇੰਨੀ ਕੁ ਹੈ ਕਿ ਅਸੀਂ ਵਿਸ਼ਵਾਸ ਨਹੀਂ ਕਰ ਪਾਉਂਦੇ, ਸੇਵਾ ਤਾਂ ਕਰਦੇ ਹਾਂ ਪਰ ਉਹਨੂੰ ਸਮਝਦੇ ਨਹੀਂ। ਸੋ ਜੇਕਰ ਤੁਸੀਂ ਉਹਨੂੰ ਸਮਝਦੇ ਹੋਵੋ ਕਿ ਅਸੀਂ ਏਡੇ ਫੱਕਰ ਦੀ ਸੇਵਾ ਕਰਦੇ ਹਾਂ, ਉਸ ਤੋਂ ਵੱਡਾ ਕੁਛ ਹੈ ਹੀ ਨਹੀਂ, ਤਾਂ ਫਿਰ ਇਹ ਦੁੱਖ ਤਕਲੀਫਾਂ ਐਵੇਂ ਹਟ ਜਾਂਦੇ ਆ। ਸੋ ਜਦੋਂ ਅਸੀਂ ਇਹਨਾਂ ਨੂੰ ਬੜਾਵਾ ਦਿੰਦੇ ਹਾਂ ਕਿ ਪਰੇਸ਼ਾਨੀਆਂ ਵੱਡੀਆਂ ਆ, ਸਾਡੇ ਮਾਲਕ ਬਾਰੇ ਤਾਂ ਅਸੀਂ ਸੋਚਦੇ ਹੀ ਨਹੀਂ ਕਿ ਉਹ ਵੀ ਬਹੁਤ ਵੱਡਾ ਹੈ, ਉਹ ਸਾਡੀ ਪਲ ਪਲ ਰਕਸ਼ਾ ਕਰਦਾ ਹੈ। ਜਦੋਂ ਅਸੀਂ ਇਹ ਗੱਲਾਂ ਨੂੰ ਸੋਚਾਂਗੇ ਕਿ ਸਾਡਾ ਮਾਲਕ ਵੱਡਾ ਹੈ, ਉਹ ਤੋਂ ਵੱਡਾ ਕੁਝ ਨਹੀਂ ਹੋ ਸਕਦਾ, ਤਾਂ ਫਿਰ ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਦੁੱਖ ਆਵੇਗਾ ਪਰ ਥੋੜ੍ਹੇ ਸਮੇਂ ਲਈ। ਕਿਉਂ ਆਵੇਗਾ? ਕਿਉਂਕਿ ਉਹ ਪਰਮਾਤਮਾ ਦਿਖਾਉਂਦਾ ਹੈ, ਜੇਕਰ ਦੁੱਖ ਆਇਆ ਤਾਂ ਮੈਂ ਬਚਾ ਵੀ ਲਿਆ।
ਸੋ ਇਸ ਕਰਕੇ ਦੁੱਖ ਆਉਣਾ ਵੀ ਸਰੀਰ ਨੂੰ ਜ਼ਰੂਰੀ ਹੈ ਕਿ ਸਾਨੂੰ ਪਤਾ ਲੱਗ ਸਕੇ ਕਿ ਪਰਮਾਤਮਾ ਹੈ, ਸਾਡੀ ਹੈਲਪ ਕਰਦਾ ਹੈ। ਸੋ ਇਸ ਕਰਕੇ ਜੇਕਰ ਉਹ ਪਰਮਾਤਮਾ ਤੁਹਾਡੇ ਕਹੇ ਤੋਂ ਬਿਨਾਂ ਹੀ ਸਾਰੇ ਕੰਮ ਕਰੀ ਜਾਵੇ ਤਾਂ ਫਿਰ ਤੁਹਾਨੂੰ ਅਹਿਸਾਸ ਕਿਵੇਂ ਹੋਵੇਗਾ ਕਿ ਉਹ ਮਾਲਕ ਦਾ ਪਹਿਰਾ ਫਿਰਕਾ ਸਾਡੇ ਨਾਲ ਹੈ। ਸੋ ਵਿਸ਼ਵਾਸ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਵਿਸ਼ਵਾਸ ਹੋਵੇਗਾ ਤੇ ਇਹ ਦੁੱਖ ਤਕਲੀਫਾਂ ਤੁਹਾਡੇ ਤੋਂ ਦੂਰ ਹੋ ਜਾਣਗੇ। ਸੋ ਦੂਸਰਾ ਇੱਥੇ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਵੇਰ ਦੇ ਵੇਲੇ ਮੇਰੇ ਸੁਪਨੇ ਵਿੱਚ ਸੱਪ ਆਇਆ ਤੇ ਮੇਰੇ ਪੈਰ ਤੇ ਡੰਗ ਮਾਰ ਕੇ ਚਲਾ ਗਿਆ। ਸੋ ਦੇਖੋ, ਜੇਕਰ ਸੁਪਨੇ ਵਿੱਚ ਕੋਈ ਨਾਗ ਤੁਹਾਨੂੰ ਡੰਗ ਮਾਰਦਾ ਹੈ ਤਾਂ ਪਹਿਲੀ ਗੱਲ ਹੈ ਕਿ ਇੱਕ ਛੋਟਾ ਜਿਹਾ ਕਰਮ ਕਰੋ ਕਿ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਜਿੱਥੇ ਵੀ ਤੁਹਾਡੇ ਸ਼ਿਕੰਡੀ ਹੈ ਪਿੰਡ ਵਿੱਚ, ਉੱਥੇ ਦੁੱਧ ਪਾਇਆ ਵੋ। ਸੋ ਇੱਦਾਂ ਦੇ ਸੁਪਨੇ ਨਹੀਂ ਆਉਣਗੇ। ਦੂਸਰੀ ਗੱਲ ਹੈ ਕਿ ਜੇਕਰ ਤੁਸੀਂ ਇਹ ਕਰਮ ਕਰਦੇ ਹੋ, ਫਿਰ ਵੀ ਤੁਹਾਨੂੰ ਇਹ ਸੁਪਨਾ ਆਇਆ ਤੇ ਸਮਝ ਲੈਣਾ ਕੋਈ ਵੱਡਾ ਦੁੱਖ ਹੀ ਆਉਣ ਵਾਲਾ ਸੀ, ਜੋ ਕਿ ਸੁਪਨੇ ਰਾਹੀਂ ਹੀ ਉਸ ਮੁਰਸ਼ਿਦ ਨੇ ਦੂਰ ਕਰ ਦਿੱਤਾ, ਕੱਟ ਦਿੱਤਾ। ਸੋ ਬਹੁਤ ਮਤਲਬ ਬਹੁਤ ਤਰ੍ਹਾਂ ਦੇ ਸੰਕੇਤ ਬਣਦੇ ਆ ਜੇਕਰ ਇਨਸਾਨ ਸਮਝ ਜਾਵੇ। ਸੋ ਜੇਕਰ ਤੁਸੀਂ ਇਹ ਕਰਮ ਨਹੀਂ ਕਰਦੇ ਹੋ, ਪੀਰਾਂ ਫਕੀਰਾਂ ਦੀ ਸੇਵਾ ਹੀ ਸਿਰਫ ਕਰਦੇ ਹੋ, ਤਾਂ ਫਿਰ ਉਹ ਆਪਣੇ ਬਾਰੇ ਸੰਕੇਤ ਦਿੰਦੇ ਆ ਕਿ ਇਹ ਕਰਮ ਕੀਤਾ ਜਾਵੇ। ਉਹਨਾਂ ਦੇ ਨਾਮ ਦਾ ਇੱਕ ਹੀ ਕਰਮ ਹੁੰਦਾ ਹੈ ਕਿ ਕੱਚੀ ਲੱਸੀ ਦਾ ਛਿੱਟਾ। ਸੋ ਬਹੁਤ ਵੱਡਾ ਕਰਮ ਨਹੀਂ ਹੈ, ਛੋਟਾ ਜਿਹਾ ਹੀ ਕੰਮ ਹੈ, ਜੇਕਰ ਕਰ ਲਿਆ ਜਾਵੇ ਤਾਂ ਇਹਦੇ ਨਾਲ ਲਾਭ ਹੀ ਮਿਲਦਾ ਆ ਤੇ ਨਾਗ ਦੇਵਤਾ ਸ਼ਾਂਤ ਰਹਿੰਦੇ ਆ। ਸੋ ਬਾਕੀ ਸੁਪਨੇ ਵਿੱਚ ਆ ਕੇ ਡੰਗ ਮਾਰਨਾ ਸੇਵਾ ਕਰਦੇ ਕਰਦੇ ਵੀ, ਤਾਂ ਫਿਰ ਉਹ ਦੁੱਖ ਤੁਹਾਡੇ ਦੂਰ ਕਰ ਰਹੇ ਆ। ਸੋ ਆਉਣ ਵਾਲਾ ਮਾੜਾ ਸਮਾਂ ਪਹਿਲਾਂ ਹੀ ਸੁਪਨੇ ਰਾਹੀਂ ਦਿਖਾ ਕੇ ਕੱਟ ਦਿੰਦੇ ਆ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਆ ਜੀ ਕਿ ਔਂਤ ਕਿਉਂ ਮੂਹਰੇ ਅੜ ਜਾਂਦੇ ਆ ਤੇ ਕਿਉਂ ਸਾਡੀ ਸੇਵਾ ਨੂੰ ਸਫਲ ਨਹੀਂ ਹੋਣ ਦਿੰਦੇ। ਸੋ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ, ਵੀਡੀਓ ਨੂੰ ਪੂਰੀ ਸੁਣਨਾ। ਸੋ ਗੌਰ ਦੇ ਨਾਲ ਗੱਲ ਨੂੰ ਸੁਣੋ ਤੇ ਪੱਲੇ ਬੰਨੋ। ਸੋ ਜਿਨ੍ਹਾਂ ਦੇ ਵੀ ਘਰ ਵਿੱਚ ਕੋਈ ਔਂਤ ਗਿਆ ਹੋਇਆ ਆ, ਜਾਂ ਕੋਈ ਨਿਆਈ ਮੌਤੇ ਚਲ ਜਾਂਦਾ ਹੈ, ਜਾਂ ਫਿਰ ਕੋਈ ਜ਼ਿਆਦਾ ਉਮਰ ਦਾ ਔਂਤ ਚਲ ਜਾਂਦਾ ਜਿਨ੍ਹਾਂ ਦਾ ਕੋਈ ਵਿਆਹ ਨਹੀਂ ਹੋਇਆ, ਤੇ ਉਹ ਫਿਰ ਜੋ ਸੇਵਾ ਕਰਦਾ ਹੈ, ਜੋ ਇਨਸਾਨ ਸੇਵਾ ਕਰਦਿਆਂ ਚਲ ਜਾਵੇ, ਸੋ ਉਹ ਇਨਸਾਨ ਫਿਰ ਬਹੁਤ ਹੀ ਪਾਵਰਫੁੱਲ ਕਹਿਲਾਇਆ ਜਾਂਦਾ ਹੈ, ਕਿਉਂਕਿ ਇੱਕ ਤੇ ਔਂਤ ਹੁੰਦਾ ਹੈ ਤੇ ਦੂਸਰਾ ਉਹਦੀ ਸੇਵਾ ਹੁੰਦੀ ਹੈ। ਤੇ ਜਦੋਂ ਅਸੀਂ ਉਹਦੇ ਨਾਮ ਦਾ ਕੋਈ ਕਰਮ ਨਹੀਂ ਕਰਦੇ ਤਾਂ ਫਿਰ ਉਹ ਤੰਗੀ ਦਿੰਦਾ ਹੈ, ਫਿਰ ਉਹ ਪੀਰਾਂ ਫਕੀਰਾਂ ਮੂਹਰੇ ਵੀ ਅੜ ਜਾਂਦਾ ਹੈ, ਮੂਹਰੇ ਖੜ੍ਹ ਜਾਂਦਾ ਹੈ ਤੇ ਉੱਥੇ ਪੀਰ ਫਕੀਰ ਵੀ ਕੁਝ ਨਹੀਂ ਕਰ ਸਕਦੇ। ਜੇਕਰ ਅਸੀਂ ਉਹਨਾਂ ਦੇ ਨਾਮ ਦਾ ਕੁਝ ਕਰਾਂਗੇ ਨਹੀਂ, ਜਿੰਨਾ ਚੱਕਰ ਉਹਨਾਂ ਨੂੰ ਢੋਈ ਨਹੀਂ ਮਿਲੇਗੀ, ਸੋ ਉਹਨਾਂ ਦੇ ਨਾਮ ਦਾ ਕੋਈ ਕਰਮ ਨਹੀਂ ਕੀਤਾ ਜਾਵੇਗਾ, ਉਨਾ ਚੱਕਰ ਇਹ ਔਂਤ ਜੋ ਹੁੰਦੇ ਆ ਇਹ ਖਹਿੜਾ ਨਹੀਂ ਛੱਡਦੇ, ਸੇਵਾ ਨੂੰ ਰੋਕ ਦਿੰਦੇ ਆ। ਸੇਵਾ ਚਾਹੇ ਜਿੰਨੀ ਮਰਜ਼ੀ ਕਰੋ, ਪਰ ਉਹ ਗੱਲ ਜਿਹੜੀ ਆ ਖੁੱਲ੍ਹਦੀ ਨਹੀਂ। ਸੋ ਮੁਸ਼ਕਲਾਂ 'ਤੇ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਜਿੰਨਾ ਚੱਕਰ ਉਹ ਆਪਣਾ ਹੱਕ ਨਹੀਂ ਰਖਾਉਂਦੇ, ਉਨਾ ਚੱਕਰ ਪੀਰਾਂ ਫਕੀਰਾਂ ਨੂੰ ਕੋਈ ਕੰਮ ਨਹੀਂ ਕਰਨ ਦਿੰਦੇ, ਕਿਉਂਕਿ ਉਹ ਪਰਮਾਤਮਾ ਹੈ, ਉਹ ਸਭ ਦਾ ਮਾਪਾ ਹੈ। ਤੇ ਇੱਕ ਬੱਚਾ ਆਪਣੇ ਮਾਪੇ ਮੂਹਰੇ ਜਿੱਦ ਕਰ ਸਕਦਾ ਹੈ ਤਾਂ ਫਿਰ ਮਾਪੇ ਨੂੰ ਵੀ ਉਹ ਜਿੱਦ ਮੰਨਣੀ ਪੈਂਦੀ ਹੈ। ਇਸੇ ਤਰ੍ਹਾਂ ਜੋ ਇਨਸਾਨ ਸੇਵਾ ਕਰਦੇ ਕਰਦੇ ਇਸ ਦੁਨੀਆ ਤੋਂ ਚਲ ਜਾਂਦਾ ਹੈ, ਤੂੰ ਇੱਕ ਹੈ ਔਂਤ ਇਨਸਾਨ, ਤਾਂ ਫਿਰ ਉਹ ਤੰਗੀ ਦਿੰਦਾ ਹੈ, ਕਿਉਂਕਿ ਫਿਰ ਉਹ ਆਪਣਾ ਜਿੰਨਾ ਚਿਰ ਕੰਮ ਨਹੀਂ, ਆਪਣੇ ਬਾਰੇ ਕੁਛ ਕਰਮ ਨਹੀਂ ਕਰਾ ਲੈਂਦਾ, ਉਨਾ ਚਿਰ ਫਿਰ ਕੋਈ ਵੀ ਕੰਮ ਸਹੀ ਨਹੀਂ ਹੋਣ ਦਿੰਦਾ। ਸੋ ਇਸ ਕਰਕੇ ਉੱਥੇ ਪੀਰ ਫਕੀਰ ਵੀ ਕੁਝ ਨਹੀਂ ਕਰ ਸਕਦੇ ਜਿੱਥੇ ਔਂਤ ਦਾ ਪਹਿਰਾ ਹੋ ਜਾਵੇ। ਸੋ ਇਸ ਕਰਕੇ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਕਿ ਜਿਨ੍ਹਾਂ ਦੇ ਘਰਾਂ ਵਿੱਚ ਕੋਈ ਔਂਤ ਗਿਆ ਹੈ, ਉਹਨਾਂ ਦੇ ਨਾਮ ਦਾ ਫਕੂਹਾ ਲਗਾਉਣਾ ਚਾਹੀਦਾ ਹੈ ਅਤੇ ਬਾਕੀ ਜੋ ਵੀ ਬਣਦਾ ਹੈ ਉਹਨਾਂ ਦੇ ਨਾਮ ਦਾ, ਜੋ ਤੁਹਾਡੇ ਗੋਤ ਵਿੱਚ ਬਣਦਾ ਹੈ, ਉਹ ਕਰਮ ਕਰਨੇ ਚਾਹੀਦੇ ਹੈ ਅਤੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਤਾਂ ਇਹ ਫਿਰ ਸੇਵਾ ਜਿਹੜੀ ਹੈ ਪੀਰਾਂ ਫਕੀਰਾਂ ਦੀ ਸਫਲ ਹੋ ਸਕਦੀ ਹੈ। ਸੋ ਜਿਨ੍ਹਾਂ ਦੇ ਵੀ ਘਰ ਵਿੱਚ ਇਹੋ ਜਿਹੀ ਪ੍ਰੋਬਲਮ ਚੱਲ ਰਹੀ ਆ, ਸੋ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਗੱਲ ਕਰ ਸਕਦੇ ਆ ਕਿ ਸਾਡੀ ਸੇਵਾ ਕਬੂਲ ਨਹੀਂ ਹੁੰਦੀ, ਸਫਲ ਨਹੀਂ ਹੋ ਰਹੀ, ਸੋ ਸਾਡਾ ਕੋਈ ਕੰਮ ਨਹੀਂ ਬਣਦਾ। ਅਤੇ ਜੇਕਰ ਇਹੋ ਜਿਹੀ ਕੋਈ ਮੁਸ਼ਕਲ ਹੈ, ਕਿਸੇ ਰੱਬ ਦੇ ਮੰਨਣ ਵਾਲੇ ਨੂੰ ਸੱਦ ਕੇ ਉਹਨਾਂ ਦੇ ਨਾਮ ਦਾ ਫਕੂਹਾ ਲਗਾਓ, ਫਿਰ ਕੁਝ ਨਾ ਕੁਝ ਜੋ ਵੀ ਕਰਮ ਤੁਹਾਡੇ ਬਣਦੇ ਆ ਕਰਨੇ, ਉਹ ਕਰਨੇ ਚਾਹੀਦੇ ਆ, ਤਾਂ ਫਿਰ ਸੇਵਾ ਸਫਲ ਹੁੰਦੀ ਆ। ਫਿਰ ਉਹ ਔਂਤ ਦਾ ਜੋ ਪਹਿਰਾ ਹੈ ਉਹ ਪਿੱਛੇ ਹਟ ਜਾਂਦਾ ਹੈ, ਤਾਂ ਫਿਰ ਪੀਰ ਫਕੀਰ ਮੂਹਰੇ ਹੋ ਕੇ ਸਾਰੇ ਕੰਮ ਕਰ ਦਿੰਦੇ ਆ। ਸੋ ਬਹੁਤ ਵੱਡੀਆਂ ਮੁਸ਼ਕਲਾਂ ਜ਼ਿਆਦਾ ਤੱਕ ਇਹੀ ਆਉਂਦੀਆਂ ਆ ਕਿ ਜੋ ਇਨਸਾਨ ਸੇਵਾ ਕਰਦਿਆਂ ਚਲ ਜਾਂਦੇ ਆ, ਸੋ ਉਹ ਫਿਰ ਤੰਗੀ ਦਿੰਦੇ ਆ ਜਿੰਨਾ ਚਿਰ ਅਸੀਂ ਉਹਨਾਂ ਦੇ ਨਾਮ ਦਾ ਕੋਈ ਕਰਮ ਨਹੀਂ ਕਰਦੇ। ਸੋ ਇਸ ਕਰਕੇ ਇਸ ਗੱਲ ਨੂੰ ਜ਼ਰੂਰ ਸਮਝਣਾ, ਅਮਲ ਕਰਨਾ ਜੀ। ਜੇਕਰ ਲੱਗਦਾ ਹੈ ਕਿ ਸਾਡੇ ਘਰ ਵਿੱਚ ਵੀ ਇਹੋ ਜਿਹੀ ਕੋਈ ਪ੍ਰੋਬਲਮ ਹੈ, ਤਾਂ ਉਹਦਾ ਹੱਲ ਜਲਦ ਤੋਂ ਜਲਦ ਕਰਾਉਣਾ ਚਾਹੀਦਾ ਹੈ, ਕਿਉਂਕਿ ਬਿਨਾਂ ਅਸੀਂ ਹੱਲ ਕਰਾਇਆਂ ਕੋਈ ਵੀ ਮੁਸ਼ਕਲ ਨੂੰ ਦੂਰ ਨਹੀਂ ਕਰ ਸਕਦੇ, ਕਿਉਂਕਿ ਪੀਰਾਂ ਫਕੀਰਾਂ ਦਾ ਵੀ ਪਹਿਰਾ ਉਦੋਂ ਹੀ ਹੁੰਦਾ ਹੈ, ਉਹ ਵੀ ਉਦੋਂ ਹੀ ਕੰਮ ਕਰ ਸਕਦੇ ਆ ਜਦੋਂ ਤੁਸੀਂ ਕੁਝ ਆਪਣੇ ਬਜ਼ੁਰਗਾਂ ਦੇ ਨਾਮ ਦਾ ਦਾਨ ਪੁੰਨ ਕਰੋ। ਸੋ ਬਾਕੀ ਜਦੋਂ ਵੀ ਸਰਾਧ ਆਉਂਦੇ ਆ, ਉਦੋਂ ਕੋਈ ਨਾ ਕੋਈ ਕਰਮ ਜ਼ਰੂਰ ਕਰਿਆ ਕਰੋ। ਸਰਾਧਾਂ ਦੇ ਵਿੱਚ ਆਪਣੇ ਬਜ਼ੁਰਗਾਂ ਦਾ ਨਾਮ ਜ਼ਰੂਰ ਲੈਣਾ ਚਾਹੀਦਾ ਹੈ, ਯਾਦ ਰੱਖਣਾ ਚਾਹੀਦਾ ਹੈ। ਜਦੋਂ ਉਹਨਾਂ ਦੇ ਨਾਮ ਦਾ ਕਰਮ ਕਰਦੇ ਆ ਤਾਂ ਫਿਰ ਉਹਨਾਂ ਦੀ ਕਿਰਪਾ ਹੁੰਦੀ ਹੈ।